ਚੋਰਾਂ ਵੱਲੋਂ ਅੱਡਾ ਸਰਹਾਲ ਮੁੰਡੀ ਦੀਆਂ ਦੁਕਾਨਾਂ ਤੇ ਕੀਤੀ ਚੋਰੀ, ਹਜ਼ਾਰਾਂ ਦਾ ਸਮਾਨ ਲੈ ਕੇ ਹੋਏ ਫਰਾਰ। ਇਸ ਸਬੰਧੀ ਜਾਣਕਾਰੀ ਦਿੰਦਿਆਂ ਜੋਗ ਰਾਜ ਵਾਸੀ ਸਰਹਾਲ ਮੁੰਡੀ ਪੰਜਾਬ ਕਰਿਆਨਾ ਸਟੋਰ ਦੇ ਮਾਲਕ ਨੇ ਦੱਸਿਆ, ਰਾਤ ਸਮੇਂ ਚੋਰਾਂ ਵੱਲੋਂ ਮੇਰੀ ਦੁਕਾਨ ਦਾ ਸ਼ਟਰ ਤੋੜਿਆ ਅਤੇ ਹਜ਼ਾਰਾਂ ਰੁਪਏ ਦਾ ਸਮਾਨ ਚੋਰੀ ਕਰਕੇ ਲੈ ਗਏ। ਜਦੋਂ ਅਸੀਂ ਦੁਕਾਨ ਤੇ ਲੱਗੇ ਸੀ ਸੀ ਟੀ ਵੀ ਕੈਮਰੇ ਚੈੱਕ ਕੀਤੇ ਤਾਂ ਦੇਖਿਆ ਕਿ ਰਾਤ ਕਰੀਬ ਢਾਈ ਤੋਂ ਪੌਣੇ ਤਿੰਨ ਵਜੇ ਦੇ ਵਿਚਕਾਰ ਤਿੰਨ ਅਣਪਛਾਤੇ ਨੌਜਵਾਨ, ਜਿਨ੍ਹਾਂ ਨੇ ਮੂੰਹ ਤੇ ਕੱਪੜੇ ਬੰਨੇ ਹੋਏ ਸਨ, ਉਹਨਾਂ ਨੇ ਮੇਰੀ ਦੁਕਾਨ ਦਾ ਸ਼ਟਰ ਤੋੜ ਕੇ ਦੁਕਾਨ ਅੰਦਰੋਂ ਕੀਮਤੀ ਸਮਾਨ ਚੋਰੀ ਕਰਕੇ ਫਰਾਰ ਹੋ ਗਏ। ਜੋਗ ਰਾਜ ਨੇ ਅੱਗੇ ਦੱਸਿਆ ਕਿ ਪਿਛਲੇ ਸਾਲ ਵੀ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਪਸਤੌਲ ਦੀ ਨੋਕ ਤੇ ਮੇਰੇ ਕੋਲੋਂ ਤੀਹ ਹਜ਼ਾਰ ਰੁਪਏ ਲੁੱਟ ਕੇ ਲੈ ਗਏ ਸਨ, ਪਰ ਦੁਸਾਂਝ ਕਲਾਂ ਪੁਲਿਸ ਚੌਕੀ ਦੇ ਇੰਚਾਰਜ ਵੱਲੋਂ ਮੇਰੀ ਲੁੱਟਖੋਹ ਦੀ ਰਿਪੋਰਟ ਲਿਖਣ ਤੋਂ ਮਨਾ ਕਰ ਦਿੱਤਾ ਸੀ। ਇਸ ਕਰਕੇ ਮੇਰਾ ਪੁਲਿਸ ਪ੍ਰਸ਼ਾਸਨ ਤੋਂ ਵਿਸ਼ਵਾਸ ਉੱਠਿਆ ਹੋਇਆ ਹੈ। ਇਸੇ ਤਰ੍ਹਾਂ ਦੂਜੀ ਦੁਕਾਨ ਚੌਹਾਨ ਸੈਨਟਰੀ ਸਟੋਰ ਵਾਲਿਆਂ ਨੇ ਦੱਸਿਆ, ਚੋਰਾਂ ਵੱਲੋਂ ਮੇਰੀ ਦੁਕਾਨ ਦਾ ਸ਼ਟਰ ਤੋੜ ਕੇ ਛੇ ਹਜ਼ਾਰ ਰੁਪਏ ਨਗਦ ਰਾਸ਼ੀ ਅਤੇ ਪਿੱਤਲ ਦੀਆਂ ਟੂਟੀਆਂ, ਜਿਨ੍ਹਾਂ ਦੀ ਕੀਮਤ ਲਗਭਗ ਪੈਂਤੀ ਹਜ਼ਾਰ ਰੁਪਏ ਬਣਦੀ ਹੈ, ਚੋਰ ਚੋਰੀ ਕਰਕੇ ਲੈ ਗਏ। ਇਸੇ ਤਰ੍ਹਾਂ ਤੀਸਰੀ ਦੁਕਾਨ ਦੇ ਮਾਲਕ ਰਿੰਕੂ ਸਿਲਕ ਸਟੋਰ ਫਗਵਾੜਾ ਵਾਲੇ ਨੇ ਦੱਸਿਆ ਕਿ ਮੇਰੀ ਦੁਕਾਨ ਦਾ ਸ਼ਟਰ ਤੋੜਿਆ ਹੋਇਆ ਸੀ, ਪਰ ਕੋਈ ਨੁਕਸਾਨ ਨਹੀਂ ਹੋਇਆ। ਇਸੇ ਤਰ੍ਹਾਂ ਚੌਥੀ ਬਿਊਟੀ ਪਾਰਲਰ ਦੀ ਦੁਕਾਨ ਦਾ ਸ਼ਟਰ ਵੀ ਤੋੜਿਆ ਹੋਇਆ ਸੀ, ਪਰ ਕੋਈ ਨੁਕਸਾਨ ਨਹੀਂ ਹੋਇਆ। ਇਸ ਸਬੰਧੀ ਜਦੋਂ ਦੁਸਾਂਝ ਕਲਾਂ ਪੁਲਿਸ ਚੌਕੀ ਸੁਖਵਿੰਦਰਪਾਲ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਅਸੀਂ ਮੌਕਾ ਦੇਖ ਲਿਆ ਹੈ ਅਤੇ ਸੀਸੀਟੀ ਕੈਮਰਿਆਂ ਦੀ ਮਦਦ ਨਾਲ ਚੋਰਾਂ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ। ਜਲਦ ਹੀ ਚੋਰਾਂ ਨੂੰ ਫੜ ਕੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਹਨਾਂ ਚੋਰੀ ਦੀਆਂ ਵਾਰਦਾਤਾਂ ਕਾਰਨ ਪਿੰਡ ਦੁਸਾਂਝ ਕਲਾਂ ਇਲਾਕੇ ਦੇ ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਅੱਡਾ ਸਰਹਾਲ ਮੁੰਡੀ ਦੇ ਸਮੂਹ ਦੁਕਾਨਦਾਰਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਕਿਹਾ ਕਿ ਰਾਤ ਸਮੇਂ ਪੁਲਿਸ ਵੱਲੋਂ ਗਸ਼ਤ ਕੀਤੀ ਜਾਵੇ ਤਾਂ ਚੋਰਾਂ ਨੂੰ ਨੱਥ ਪਾਈ ਜਾ ਸਕੇ। AP news Punjabi ਲਈ ਕਰਮਜੀਤ ਸਿੰਘ ਦੀ ਖਾਸ ਰਿਪੋਰਟ।
ਮੇਰਾ ਨਾਮ ਜੋਗਰਾਜ ਹੈ ਜੀ।
ਅੱਛਾ ਜੀ, ਕਿ ਕਿਹੜਾ ਪਿੰਡ ਹੈ ਇਹ?
ਇਹ ਸਰਹਾਲ ਮੁੰਡੀ ਹੈ ਜੀ।
ਅੱਛਾ ਜੀ।
ਹਾਂਜੀ।
ਕੀ ਨੁਕਸਾਨ ਹੋਇਆ ਤੁਹਾਡਾ?
ਸਾਡੀ ਰਾਤ ਇੱਕ ਤਕਰੀਬਨ ਛੇ ਕੁ ਹਜ਼ਾਰ ਦੀ ਜਿਹੜੀ ਕੈਸ਼ ਸੀਗਾ ਅਤੇ ਉਹ ਤੋਂ ਬਾਅਦ ਮੇਰਾ ਤਕਰੀਬਨ ਤਕਰੀਬਨ ਵੀਹ ਕੁ ਹਜ਼ਾਰ ਰੁਪਈਏ ਦਾ ਜਿਹੜਾ ਸਮਾਨ ਉਹ ਲੈ ਕੇ ਗਏ ਆ।
ਅੱਛਾ ਜੀ। ਅੱਛਾ ਜੀ।
ਹਾਂਜੀ।
ਤਕਰੀਬਨ ਕਿੰਨੇ ਕੁ ਵਜੇ ਚੋਰਾਂ ਨੇ ਜਿਹੜਾ ਸ਼ਟਰ ਤੋੜ ਕੇ ਅੰਦਰ ਵੜੇ?
ਇਹ ਢਾਈ ਤੋਂ ਪੌਣੇ ਕੁ ਤਿੰਨ ਵਜੇ ਦੀ ਗੱਲ ਆ ਰਾਤ ਦੀ।
ਅੱਛਾ ਜੀ।
ਹਾਂਜੀ।
ਕਿੰਨੇ ਜਣੇ ਸੀਗੇ?
ਅਤੇ ਜਿਹੜੇ ਸੀ ਸੀ ਟੀ ਵੀ ਕੈਮਰੇ ਦੇ ਵਿੱਚ ਤਿੰਨ ਜਣੇ ਸ਼ੋਅ ਹੁੰਦੇ ਆ।
ਅੱਛਾ ਜੀ।
ਹਾਂਜੀ।
ਕਿੱਦਾਂ ਚਿਹਰੇ ਕੋਈ?
ਜਿਨ੍ਹਾਂ ਨੇ ਮੂੰਹ ਲਪੇਟੇ ਹੋਆ, ਚਿਹਰੇ ਪਹਿਚਾਣ ਨਹੀਂ ਹੁੰਦੇ।
ਅੱਛਾ ਜੀ।
ਹਾਂਜੀ।
ਇਹ ਚੋਰੀ ਸੰਬੰਧੀ ਕੋਈ ਦਰਖਾਸਤ?
ਚੋਰੀ ਸੰਬੰਧੀ ਦਰਖਾਸਤ ਅਸੀਂ ਆਪ ਤਾਂ ਨਹੀਂ ਦਿੱਤੀ। ਜਦੋਂ ਪੁਲਿਸ ਵਾਲਿਆਂ ਨੂੰ ਇੱਥੋਂ ਸਾਡੇ ਲੋਕਲ ਰਿਪੋਰਟਰ ਆ, ਉਹਨੇ ਉਹਨਾਂ ਨੂੰ ਕਾਲ ਕੀਤੀ ਸੀ ਅਤੇ ਉਹਨਾਂ ਦੇ ਕਹਿਣ 'ਤੇ ਆਏ ਸੀਗੇ ਅਤੇ ਉਹਨੀ ਬਿਆਨ ਲਏ ਸੀ ਵੀ ਕਿੰਨਾ ਨੁਕਸਾਨ ਹੋਇਆ।
ਅੱਛਾ ਜੀ। ਕੋਈ ਲਿਖਤੀ ਦਰਖਾਸਤ ਦੇ ਆਂਦੀ ਤੁਸੀਂ ਕੋਈ?
ਅਤੇ ਨਹੀਂ, ਕੋਈ ਲਿਖਤੀ ਕੋਈ ਨਹੀਂ ਦਿੱਤੀ। ਕਿਉਂ ਮੈਨੂੰ ਇਹਨਾਂ 'ਤੇ ਮੈਂ ਅੱਜ ਵੀ ਸਪਸ਼ਟ ਕਰਨਾ ਚਾਹੁੰਦਾ ਹਾਂ, ਇੱਕ ਸਾਲ ਤਕਰੀਬਨ ਇੱਕ ਸਾਲ ਪਹਿਲਾਂ ਮੇਰੇ 'ਤੇ ਰਾਤ ਨੂੰ ਨੌ ਵਜੇ ਰਿਵਾਲਵਰ ਤਾਣ ਕੇ ਦੋ ਬੰਦੇ ਅਤੇ ਟਾਕੂਆ ਜਿਹਾ ਲੈ ਕੇ ਮੈਨੂੰ ਲੁੱਟ ਕੀਤੀ ਸੀਗੀ ਮੇਰੀ ਤਕਰੀਬਨ ਪੱਚੀ ਤੋਂ ਤੀਹ ਹਜ਼ਾਰ ਰੁਪਏ ਦੀ।
ਹਾਂਜੀ। ਠੀਕ ਹੈ ਜੀ। ਅੱਛਾ ਜੀ। ਅੱਛਾ ਜੀ।
ਅਤੇ ਮੈਂ ਉਸ ਵੇਲੇ ਆਪਣਾ ਦਾਅ ਪਾ ਕੇ, ਮੇਰੇ ਕੋਲ ਇੱਕ ਡੰਡਾ ਪਿਆ ਸੀ, ਮੈਂ ਉਹ ਰਿਵਾਲਵਰ ਵਾਲੇ ਦੇ ਸਿਰ ਦੇ ਵਿੱਚ ਮਾਰਿਆ ਅਤੇ ਉਹ ਫਿਰ ਭੱਜੇ, ਮੈਂ ਵੀ ਮਗਰ ਭੱਜਿਆ।
ਅੱਛਾ ਜੀ। ਠੀਕ ਹੈ ਜੀ।
ਜਦੋਂ ਸਵੇਰ ਨੂੰ ਰਿਪੋਰਟ ਦੇਣ ਗਏ, ਜਿਹੜਾ ਪੁਲਿਸ ਚੌਂਕੀ ਦਾ ਇੰਚਾਰਜ ਵਾ, ਉਹਨੇ ਮੈਨੂੰ ਇਹ ਗੱਲ ਕਹੀ ਵੀ ਅਸੀਂ ਇੱਥੇ ਚੋਰੀ ਦੀਆਂ ਰਿਪੋਰਟਾਂ ਨਹੀਂ ਲਿਖਦੇ।
ਠੀਕ। ਅੱਛਾ ਜੀ।
ਅਤੇ ਮੇਰਾ ਉਹਦੇ ਨਾਲ ਇਸ ਮੈਨੂੰ ਉਹਦੇ ਨਾਂ ਦਾ ਹੁਣ ਯਾਦ ਨਹੀਂ, ਉਸ ਵੇਲੇ ਜਿਹੜੀ ਗੁਰਾਇਆ ਮੈਡਮ ਇੰਚਾਰਜ ਸੀਗੇ, ਉਹਨਾਂ ਦੇ ਮੌਕੇ 'ਤੇ ਸੀ ਉਹ, ਸ਼ਾਇਦ ਸ਼ਰਮਾ ਸੀ, ਕੀ ਸੀਗਾ, ਕੋਈ ਇੱਦਾਂ ਦਾ ਸੀ।
ਇਹ ਕੌਣ ਸੀ, ਦੱਸ ਸਕਦੇ ਹੋ ਮੌਕੇ 'ਤੇ ਕੌਣ ਸੀ ਅੰਚ? ਅੱਛਾ, ਮੈਡਮ ਇੰਚਾਰਜ ਸੀ, ਅੱਛਾ। ਠੀਕ ਹੈ ਜੀ। ਠੀਕ ਹੈ, ਹਾਂ, ਪਤਾ ਲੱਗ ਗਿਆ ਜੀ ਮੈਨੂੰ।
ਹਾਂਜੀ। ਅਤੇ ਮੇਰਾ ਉਹਨਾਂ ਨਾਲ ਤਕਰਾਰ ਵੀ ਹੋਇਆ ਇਸ ਗੱਲ ਤੋਂ ਅਤੇ ਉਹਨਾਂ ਨੇ ਸਾਡੀ ਉਹ ਦਰਖਾਸਤ ਮਤਲਬ ਲਈ ਨਹੀਂ ਉਹ ਜੀ।
ਠੀਕ ਹੈ ਸਰ। ਠੀਕ ਹੈ ਜੀ।
ਅਤੇ ਉਸ ਤੋਂ ਬਾਅਦ ਉੱਨੀ ਤਰੀਕ ਦੀ ਇਹ ਗੱਲ ਵਾ, ਵੀਹ ਤਰੀਕ ਨੂੰ ਰਿਪੋਰਟ ਦੇਣ ਗਏ ਆ।
ਹਾਂਜੀ।
ਛੱਬੀ ਤਰੀਕ ਨੂੰ ਇਹ ਹੀ ਬੰਦੇ ਜਿਹੜੇ ਉਹ ਸੀਗੇ, ਇੱਥੇ ਮੇਹਲੀ ਦੇ ਲਾਗੇ ਆਪਣੇ ਬਜੀਦਪੁਰ ਪਿੰਡ ਲੁੱਟ ਖੋਹ ਕਰਦੇ ਪਕੜੇ ਗਏ।
ਹਾਂਜੀ। ਅੱਛਾ ਜੀ।
ਉਹਨਾਂ ਨੇ ਮੇਰੀ ਚੋਰੀ ਕਬੂਲ ਕੀਤੀ ਉੱਥੇ।
ਅੱਛਾ ਜੀ।
ਅਸੀਂ ਫੇਰ ਦੱਸਣ ਗਏ ਅਤੇ ਮੈਨੂੰ ਰਾਤ ਨੂੰ ਸਾਢੇ ਨੌ ਵਜੇ ਕਹਿੰਦੇ ਆ ਕੇ ਇੱਥੇ ਬਿਆਨ ਦਰਜ ਕਰਵਾ।
ਹੂੰ। ਅੱਛਾ ਜੀ, ਰਾਤ ਨੂੰ।
ਅਤੇ ਮੈਂ ਕਿਹਾ ਅੱਗੇ ਤੁਸੀਂ ਮੇਰੀ ਰਿਪੋਰਟ ਨਹੀਂ ਦਰਜ ਕੀਤੀ, ਹੁਣ ਮੈਂ ਸਾਢੇ ਨੌ ਵਜੇ ਮੈਨੂੰ ਕੋਈ ਰਸਤੇ ਵਿੱਚ ਹੀਮ ਕੀਮ ਹੋ ਜਾਏ, ਮੈਂ ਨਹੀਂ ਆਉਂਦਾ, ਮੈਂ ਰਿਪੋਰਟ ਨਹੀਂ ਇਸ ਗੱਲ ਦੀ, ਮੈਂ ਜਿਹੜਾ ਜੋ ਮੇਰਾ ਨੁਕਸਾਨ ਹੋ ਗਿਆ ਮੈਂ ਝੱਲ ਝੱਲ ਲੂੰਗਾ, ਮੈਂ ਨਹੀਂ ਇੱਥੇ ਰਿਪੋਰਟ ਦਰਜ ਕਰਵਾਉਣ ਆਉਣਾ।
ਬਿਲਕੁਲ। ਸਹੀ ਹੈ।
ਅਤੇ ਮੈਂ ਇਹਨਾਂ ਨੂੰ ਕਿਹਾ ਵੀ ਮੇਰਾ ਜਦੋਂ ਉਸ ਵੇਲੇ ਬੰਦਿਆਂ ਨੂੰ ਤੁਹਾਡੀ ਸ਼ਨਾਖਤ ਹੋਈ, ਮੇਹਲੀ ਦੇ ਬੰਦੇ ਸੀਗੇ, ਬੰਦੇ ਫੜੇ ਗਏ, ਉਹਨਾਂ ਦੇ ਪਰਚਾ ਹੋਇਆ, ਤੁਸੀਂ ਉਹਨਾਂ 'ਤੇ ਜਦੋਂ ਅਸੀਂ ਦੱਸਿਆ, ਤੁਸੀਂ ਉਹਨਾਂ 'ਤੇ ਕੀ ਕਾਰਵਾਈ ਕੀਤੀ?
ਅੱਛਾ ਜੀ।
ਕੋਈ ਕੀਤੀ?
ਬਿਲਕੁਲ ਨਹੀਂ ਬਣਦੀ ਸੀ, ਹਾਂ।
ਅਤੇ ਇਸ ਕਰਕੇ ਮੈਂ ਇਹਨਾਂ ਨੂੰ ਲਿਖਤੀ ਰਿਪੋਰਟ ਦੇਣਾ ਮ ਮੁਨਾਸਬ ਨਹੀਂ ਸਮਝਿਆ।
ਮਤਲਬ ਦੁਸਾਂਝ ਕਲਾਂ ਚੌਂਕੀ ਇੰਚਾਰਜ 'ਤੇ ਜਾਂ ਚੌਂਕੀ 'ਤੇ ਮਤਲਬ ਵਿਸ਼- ਕੋਈ ਮਤਲਬ ਮਨਾਸ ਯਕੀਨ ਵਾਲੀ ਗੱਲ ਨਹੀਂ ਹੈ।
ਹਾਂਜੀ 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 ਬਿਲਕੁਲ ਨਹੀਂ ਜੀ, ਹਾਂਜੀ ਹਾਂ, ਨਹੀਂ ਜੀ ਨਹੀਂ।
ਤੁਹਾਡੇ ਮੁਤਾਬਕ ਕਿੰਨਾ ਕੁ ਮਤਲਬ ਜਿਹੜਾ ਹੁਣ ਬਾਕੀ ਦੁਕਾਨਾਂ ਵੀ ਤੁਸੀਂ ਦੱਸਿਆ ਵੀ ਇੱਕ ਦੋ ਦੁਕਾਨਾਂ ਹੋਰ ਹੈ, ਉਹਨਾਂ ਦੇ ਵੀ ਲੁੱਟ ਖੋਹ ਇਹਦਾ ਚੋਰੀ ਹੋਈ ਆ?
ਹਾਂਜੀ। ਉਹਨਾਂ ਦੇ ਇੱਕ ਦੁਕਾਨ ਨਾਲ ਦੀ ਸੈਂਟਰੀ ਆ, ਉਹ 'ਤੇ ਸੱਤ ਅੱਠ ਕੁ ਹਜ਼ਾਰ ਦਾ ਉਹਦੇ ਮੁਤਾਬਕ ਕੈਸ਼ ਦਾ ਹੋਇਆ ਨੁਕਸਾਨ।
ਅੱਛਾ ਜੀ, ਠੀਕ ਹੈ ਜੀ।
ਬਾਕੀ ਜਿਹੜਾ ਬਰਾਸ ਦਾ ਸੈਂਟਰੀ ਵੇਅਰ ਸੀਗਾ, ਉਹ ਚੋਰੀ ਹੋਇਆ।
ਅੱਛਾ ਜੀ।
ਅਤੇ ਤੀਜੀ ਜਿਹੜੀ ਚੋ ਚੋਰੀ ਹੋਈ ਆ ਆਪਣੇ ਬਿਊਟੀ ਪਾਰਲਰ 'ਤੇ, ਉਹਨਾਂ ਦੇ ਨੁਕਸਾਨ ਤੋਂ ਬਚਾਅ ਹੋ ਗਿਆ, ਉਹਨਾਂ ਦੇ ਹੈ ਨਹੀਂ ਸੀ ਕੁਛ।
ਨੁਕਸਾਨ ਕਰਕੇ ਗਏ ਆ?
ਹਾਂਜੀ ਹਾਂ, ਜਿੰਦੇ ਤੋੜ ਗਏ ਉਹਨਾਂ ਦੇ ਵੀ।
ਜਿੰਦੇ ਤੋੜ ਗਏ।
ਹਾਂਜੀ।
ਅਤੇ ਹੋਰ ਇੱਕ ਕੱਪੜੇ ਵਾਲੀ ਦੁਕਾਨ ਦੀ ਗੱਲ ਕਰਦੇ।
ਕੱਪੜੇ ਦੀ ਦੁਕਾਨ ਦੀ ਉਹਨੇ ਕੋਸ਼ਿਸ਼ ਕੀਤੀ ਜਿੰਦਾ ਤੋੜਨੇ ਦੀ, ਤੋੜਿਆ ਨਹੀਂ ਗਿਆ, ਜਾਂ ਉਹਨਾਂ ਦੀ ਨੀਤ ਬਦਲ ਗਈ, ਨਾਲ ਦੀ ਦੁਕਾਨ ਤੋੜ ਲਈ, ਪਤਾ ਨਹੀਂ ਕੀ ਰੀਜਨ ਹੋਇਆ।
ਠੀਕ ਹੈ ਜੀ। ਹੁਣ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ ਅਤੇ ਪੰਜਾਬ ਪੁਲਿਸ ਤੋਂ?
ਸਰਕਾਰ ਅਤੇ ਪੰਜਾਬ ਪੁਲਿਸ ਤੋਂ ਤਾਂ ਇਹੀ ਮੰਗ ਆ ਵੀ ਲੋਕਾਂ ਦੀ ਜਿਹੜੀ ਆ ਜਾਨ ਮਾਲ ਦੀ ਹਿਫਾਜ਼ਤ ਹੋਣੀ ਹੈ। ਜਿਹੜੇ ਡਿਫਾਲਟਰ ਬੰਦੇ ਆ, ਉਹਨਾਂ 'ਤੇ ਸ਼ਨਾਖਤ ਕਰਕੇ ਉਹਨਾਂ ਦੀ ਸੀ I D report ਤਿਆਰ ਕਰਕੇ ਉਹਨਾਂ 'ਤੇ ਉਹ ਕਾਰਵਾਈ ਹੋਣੀ ਚਾਹੀਦੀ ਆ।
ਬਿਲਕੁਲ ਜੀ।
ਅਤੇ ਉਹ ਤੋਂ ਬਾਅਦ ਜਿਹੜਾ ਸਾਡਾ ਨੁਕਸਾਨ ਹੋਇਆ ਆ, ਉਹਨਾਂ ਜਿਹੜੇ ਨੁਕਸਾਨ ਜਿਨ੍ਹਾਂ ਨੇ ਕੀਤਾ, ਉਹਨਾਂ ਦੀ ਸ਼ਨਾਖਤ ਕਰਕੇ ਸੀ ਸੀ ਟੀ ਵੀ ਕੈਮਰੇ ਖੰਗਾਲ ਕੇ ਉਹਨਾਂ 'ਤੇ ਉਹ ਕਾਰਵਾਈ, ਕਾਨੂੰਨੀ ਕਾਰਵਾਈ ਕੀਤੀ ਜਾਵੇ।
ਤੁਹਾਡੇ ਜਦੋਂ ਪੁਲਿਸ ਪ੍ਰਸ਼ਾਸਨ ਆਈ ਆ ਮੌਕਾ ਦੇਖਣ, ਉਹਨਾਂ ਨੇ ਸੀਸੀਟੀਵੀ ਕੈਮਰੇ ਦੀ ਫੁਟੇਜ ਦੇਖੀ ਕੁਛ?
ਉਹਨਾਂ ਨੇ ਮੇਰੇ ਉਹ ਫੁਟੇਜ ਲਈ ਹੈ ਜਿਹੜੀ ਅਸੀਂ ਉਹ ਕਲਿੱਪ ਲਈ ਉਹ ਸੀਗੀ।
ਜਿਹੜੀ ਤੁਸੀਂ ਕੱਢੀ ਆ, ਆਪ- ਉਹੀ ਕਲਿੱਪ ਲੈ ਕੇ ਗਏ ਆ?
ਹਾਂਜੀ ਹਾਂਜੀ ਹਾਂ।
ਉਹਨਾਂ ਨੇ ਹੋਰ ਕੋਈ ਅੱਡੇ ਦੇ ਵਿੱਚੋਂ ਕੋਈ ਕਲਿੱਪ ਲੈਣ ਦੀ?
ਉਹਨਾਂ ਨੇ ਇੱਥੇ ਪਿੰਡ ਦੇ ਵਿੱਚ ਕਿਸੇ ਨੂੰ ਫੋਨ ਕੀਤਾ ਸੀ ਵੀ ਅਸੀਂ ਤੁਹਾਡੇ ਫੋਨ ਦੀ ਉਹ ਸੀ ਸੀ ਟੀ ਵੀ ਕੈਮਰੇ ਲਈ ਲਈ ਆ ਜਾਂ ਨਹੀਂ, ਉਹਦੇ ਬਾਰੇ ਉਹ ਉਹੀ ਦੱਸ ਸਕਦੇ ਆ।
ਚਲੋ ਠੀਕ ਹੈ ਜੀ, ਉਹਨਾਂ ਤੋਂ ਪਤਾ ਕਰਾਂਗੇ।
ਭਾਈ, ਮੇਰਾ ਨਾਮ ਰਕੇਸ਼ ਕੁਮਾਰ ਹੈ ਜੀ।
ਹਾਂਜੀ, ਕਿ ਇਹ ਕਿਹੜਾ ਅੱਡਾ ਹੈ ਜੀ?
ਕੱਲ੍ਹ ਰਾਤ ਇਹ ਸਰਹਾਲ ਮੰਡੀ ਦਾ ਅੱਡਾ ਜੀ।
ਹਾਂਜੀ।
ਕੱਲ੍ਹ ਰਾਤ ਦੋ ਵਜੇ ਤੋਂ ਲੈ ਕੇ ਸਵਾ ਤਿੰਨ ਵਜੇ ਤੱਕ ਹਾਂਜੀ ਸਾਡੇ ਇੱਥੇ ਚਾਰ ਦੁਕਾਨਾਂ ਦੇ ਸ਼ਟਰ ਤੋੜੇ ਆ ਜੀ।
ਅੱਛਾ। ਹਾਂਜੀ।
ਇਹ ਇੱਕ ਕਰਿਆਨੇ ਦੁਕਾਨ ਆ ਜੀ, ਜੁੱਗਾ ਕਰਿਆਨਾ ਸਟੋਰ, ਫਿਰ ਇੱਕ ਸਾਡੇ ਲੰਬਾ ਦੁਕਾਨ ਆ ਜੀ, ਉਹਨਾਂ ਦਾ ਸ਼ਟਰ ਦੋ ਤੋੜੇ ਆ ਜੀ, ਅਤੇ ਨਾਲ ਸਾਡੇ ਬਿਊਟੀ ਪਾਰਲਰ ਆ, ਇਹਦਾ ਵੀ ਸ਼ਟਰ, ਔਰ ਮੇਰਾ ਸ਼ਟਰ ਤੋੜਨ ਦੀ ਕੋਸ਼ਿਸ਼ ਕੀਤੀ ਪਰ ਮੇਰਾ ਬਚਾਅ ਹੋ ਗਿਆ।
ਹਾਂਜੀ। ਅੱਛਾ ਜੀ, ਬਿਊਟੀ ਪਾਰਲਰ ਦਾ ਜਿਹੜਾ ਸੀਗਾ ਤੋੜਿਆ ਸ਼ਟਰ, ਉਹ ਬਚਾਇਆ ਉਹਨਾਂ ਦਾ ਵੀ?
ਹਾਂਜੀ ਹਾਂਜੀ ਅੰਦਰ ਦੇਖੋ, ਉਹਨਾਂ ਨੂੰ ਪਤਾ ਨਹੀਂ, ਥੋੜ੍ਹਾ ਬਹੁਤਾ ਸਮਾਨ ਤਾਂ ਲੈ ਕੇ ਗਏ ਹੀ ਹੋਊਗੇ।
ਬਿਲਕੁਲ, ਸ਼ਟਰ ਤੋੜ ਲਿਆ ਸੀ ਤਾਂ ਉਹਨਾਂ ਨੇ?
ਸ਼ਟਰ ਤੋੜ ਲਿਆ ਸੀ, ਅੰਦਰ ਘੁੰਮ ਅੰਦਰ ਜਾ ਕੇ ਆਏ ਆ, ਅੰਦਰ ਫਰੋਲਾ ਫਰੋਲੀ ਉਹਨਾਂ ਨੇ ਕੀਤੀ ਆ।
ਅੱਛਾ। ਤੇ ਹੁਣ ਦੇ ਦੁਕਾਨਦਾਰ ਕਿੱਥੇ ਆ ਇਸ ਵੇਲੇ?
ਇਹ ਯਾਨੀ ਕਿ ਇਸ- ਇਹ ਕਿਤੇ ਗਏ ਹੋਏ ਆ।
ਅੱਛਾ, ਗਏ ਹੋਏ ਆ ਕਿਤੇ ਦੁਕਾਨ ਬੰਦ।
ਹਾਂਜੀ, ਪਹਿਲਾਂ ਇੱਥੇ ਸੀ, ਹੁਣ ਚਲੇ ਗਏ।
ਠੀਕ ਆ। ਤੁਹਾਡਾ ਆਪਣਾ ਨਾਂ ਕੀ ਆ?
ਮੇਰਾ ਨਾਮ ਰਕੇਸ਼ ਕੁਮਾਰ।
ਰਕੇਸ਼ ਕੁਮਾਰ, ਤੁਸੀਂ ਕਿੱਥੋਂ ਆਉਣੇ ਆ?
ਮੈਂ ਜੀ ਫਗਵਾੜੇ ਤੋਂ ਆਉਂਦਾ।
ਫਗਵਾੜੇ ਤੋਂ ਆਉਣੇ, ਸਰਹਾਲ ਮੰਡੀ ਅੱਡੇ 'ਚ ਇਹ ਇਹ ਵਾਰਦਾਤ ਹੋਈ ਹੈ।
ਮੇਰੀ ਹਾਂਜੀ।
ਠੀਕ ਹੈ ਜੀ, ਕੀ ਕਹਿਣਾ ਚਾਹੁੰਦੇ ਆ ਪ੍ਰਸ਼ਾਸਨ ਨੂੰ?
ਭਾਈ, ਬਸ ਇਹੀ ਹੈ ਕਿ ਜੀ ਧਿਆਨ ਰੱਖਿਆ ਜਾਵੇ, ਇਹ ਦੁਬਾਰਾ ਇੱਦਾਂ ਦੇ ਕੰਮ ਨਾ ਹੋਣ। ਹਾਂਜੀ, ਬਸ ਕੁਛ ਇਹੀ ਆ ਕਿ ਜੀ।
ਪੁਲਿਸ ਆਈ ਸੀ ਸਵੇਰੇ?
ਹਾਂਜੀ, ਆਏ ਸੀ, ਦੋ ਵਾਰੀ ਆ ਕੇ ਗਏ।
ਅੱਛਾ, ਕੀ ਉਹ ਕੀ- ਕੀ ਕਹਿ ਰਹੇ ਆ?
ਕਹਿੰਦੇ ਜੀ ਕਾਰਵਾਈ ਕਰ ਰਹੇ ਜੀ।
ਅੱਛਾ ਜੀ।
ਹਾਂਜੀ, ਉਹ ਛੇਤੀ ਹੀ ਉਹਨਾਂ ਨੂੰ ਉਹਨਾਂ ਨੂੰ ਬੰਦਿਆਂ ਨੂੰ ਫੜਾਂਗੇ ਜੀ।
ਅੱਛਾ ਜੀ, ਧੰਨਵਾਦ।
ਹਾਂਜੀ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।